ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਉਸ ਸੱਚੇ ਪਾਤਸ਼ਾਹ ਵਾਹਿਗੁਰੂ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇਵਾਲ ਦੀ। ਅਸੀਂ ਤਾਂ ਜੀ ਇੰਨੇ ਜੋਗੇ ਵੀ ਨਹੀਂ ਕਿ ਅਸੀਂ ਉਹਨਾਂ ਦੀ ਕੋਈ ਗੱਲ ਕਰ ਸਕੀਏ, ਕਿਉਂਕਿ ਉਹਨਾਂ ਬਾਰੇ, ਉਹਨਾਂ ਦੀ ਮਹਿਮਾ ਬਾਰੇ ਕਹਿਣ ਲਈ ਸਾਡੇ ਕੋਲ ਸ਼ਬਦ ਹੀ ਨਹੀਂ ਹੈਗੇ। ਜਿਨ੍ਹਾਂ ਨੇ ਵੀ ਬਾਬੇ ਸਿੰਘਾਂ ਸ਼ਹੀਦਾਂ ਨੂੰ ਮੰਨਿਆ, ਜਿਨ੍ਹਾਂ ਨੇ ਵੀ ਉਹਨਾਂ ਦੇ ਲੜ ਲੱਗ ਕੇ ਦੇਖਿਆ, ਉਹ ਤਰ ਗਏ ਨੇ। ਇਸ ਤਰ੍ਹਾਂ ਜੀ ਮੈਂ ਤੁਹਾਨੂੰ ਦੱਸਦੀ ਹਾਂ ਇੱਕ ਸੱਚੀ ਘਟਨਾ, ਇੱਕ ਸੱਚੀ ਗੱਲ ਜੋ ਕਿ ਸਾਨੂੰ ਵੀਰ ਜੀ ਉਹ ਸਾਨੂੰ ਉੱਥੇ ਸ਼ਹੀਦਾਂ ਸਾਹਿਬ ਗੁਰਦੁਆਰੇ ਅੰਮ੍ਰਿਤਸਰ ਸਾਹਿਬ ਮਿਲੇ ਸਨ ਅਤੇ ਉਹਨਾਂ ਨੇ ਆਪਣੀ ਹੱਡ ਬੀਤੀ ਸਾਨੂੰ ਸੁਣਾਈ। ਉਸ ਵੀਰ ਨੇ ਦੱਸਿਆ ਕਿ ਕਿਸ ਤਰ੍ਹਾਂ ਸਿੰਘਾਂ ਸ਼ਹੀਦਾਂ ਦੀ ਉਸ ਉੱਤੇ ਕਿਰਪਾ ਹੋਈ, ਕਿਸ ਤਰ੍ਹਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਹਰ ਇੱਕ ਦੁੱਖ ਤਕਲੀਫ ਤੋਂ ਬਚਿਆ। ਇਸ ਤਰ੍ਹਾਂ ਜੀ ਉਹ ਵੀਰ ਨੇ ਦੱਸਿਆ ਕਿ ਉਸਦੇ ਘਰ ਪਰਿਵਾਰ ਦੇ ਵਿੱਚ ਇੱਦਾਂ ਦੇ ਹਾਲਾਤ ਹੋ ਗਏ ਕਿ ਉਸਦੇ ਮਾਂ-ਬਾਪ ਤੱਕ ਵੀ ਉਸਨੂੰ ਬੁਲਾਉਣੋਂ ਹਟ ਗਏ ਅਤੇ ਉਸਦੇ ਜਿਹੜੇ ਭੈਣ ਭਰਾ ਸੀਗੇ ਉਹ ਸਾਰਿਆਂ ਨੇ ਉਹਨੂੰ ਛੱਡ ਦਿੱਤਾ ਅਤੇ ਉਸਨੂੰ ਇੱਕ ਕੱਚਾ ਘਰ ਦੇ ਦਿੱਤਾ ਜਿੱਥੇ ਕਿ ਉਹ ਆਪਣੇ ਦੋ ਬੱਚਿਆਂ ਦੇ ਨਾਲ ਰਹਿਣ ਲੱਗਿਆ। ਉਹ ਵੀਰ ਕਹਿੰਦਾ ਵੀ ਮੈਂ ਆਪਣੇ ਸਰੀਰਕ ਪੱਖੋਂ ਵੀ ਸਹੀ ਨਹੀਂ ਸੀ, ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ, ਮੈਂ ਜ਼ਿਆਦਾ ਹਾਰਡ ਵਰਕ ਨਹੀਂ ਸੀ ਕਰ ਸਕਦਾ, ਮੈਨੂੰ ਇੱਦਾਂ ਦੀ ਤਕਲੀਫ ਸੀ ਸਰੀਰ ਦੇ ਵਿੱਚ। ਉਹ ਕਹਿੰਦਾ ਇਹ ਦੇਖ ਕੇ ਮੈਂ ਬਹੁਤ ਦੁਖੀ ਹੋ ਗਿਆ ਕਿ ਮੈਂ ਹੁਣ ਇਹੋ ਜਿਹਾ ਕਿਹੜਾ ਕੰਮ ਕਰਾਂ ਜਿਹਦੇ ਨਾਲ ਕਿ ਮੈਂ ਆਪਣੇ ਬੱਚਿਆਂ ਨੂੰ ਚੰਗੀ ਪੜ੍ਹਾਈ ਦੇ ਸਕਾਂ, ਆਪਣੇ ਘਰ ਪਰਿਵਾਰ ਨੂੰ ਪਾਲ ਸਕਾਂ। ਉਹ ਵੀਰ ਹਰ ਰੋਜ਼ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰ 'ਤੇ ਜਾਂਦਾ ਸੀ, ਉੱਥੇ ਮੱਥਾ ਟੇਕਦਾ ਅਤੇ ਉਸ ਤੋਂ ਬਾਅਦ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਆ ਕੇ ਮੱਥਾ ਟੇਕਦਾ, ਪਾਠ ਕਰਦਾ। ਇਸ ਤਰ੍ਹਾਂ ਇਹ ਉਸ ਦਾ ਰੋਜ਼ਾਨਾ ਦਾ ਰੂਟੀਨ ਸੀ, ਡੇਲੀ ਰੂਟੀਨ ਸੀ ਕਿ ਉਹ ਹਰ ਰੋਜ਼ ਇਸੇ ਤਰ੍ਹਾਂ ਕਰਦਾ।
ਇਸ ਤਰ੍ਹਾਂ ਇੱਕ ਦਿਨ ਉਹਦੇ ਮਨ ਵਿੱਚ ਆਇਆ ਕਿ ਲੋਕੀ ਉੱਥੇ ਸ਼ਹੀਦਾਂ ਸਾਹਿਬ ਗੁਰਦੁਆਰਾ ਦੇ ਮੂਹਰੇ ਖੜ੍ਹ ਕੇ ਰੁਮਾਲ ਵੇਚਦੇ ਆ, ਕਿਰਤ ਕਰਦੇ ਆ, ਕਿ ਕਿਉਂ ਨਾ ਮੈਂ ਵੀ ਇਸੇ ਤਰ੍ਹਾਂ ਕਰਕੇ ਦੇਖਾਂ। ਇਸ ਤਰ੍ਹਾਂ ਉਹ ਵੀਰ ਨੇ ਥੋੜ੍ਹੇ ਜਿਹੇ ਰੁਮਾਲ ਖਰੀਦੇ ਅਤੇ ਉਹ ਸਵੇਰੇ ਉੱਠ ਕੇ ਇਸ਼ਨਾਨ ਕਰਕੇ, ਪਾਠ ਕਰਕੇ ਦਰਬਾਰ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਦਰ 'ਤੇ ਮੱਥਾ ਟੇਕਿਆ। ਉਸ ਤੋਂ ਬਾਅਦ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਗਏ ਅਤੇ ਉੱਥੇ ਜਾ ਕੇ ਅਰਦਾਸ ਕੀਤੀ ਕਿ ਬਾਬਾ ਜੀ, ਮੈਂ ਤੁਹਾਡੀ ਕਿਰਪਾ ਦੇ ਨਾਲ ਅੱਜ ਇਹ ਛੋਟਾ ਜਿਹਾ ਕੰਮ ਸ਼ੁਰੂ ਕਰਨ ਲੱਗਾ, ਮੇਰੇ 'ਤੇ ਆਪ ਜੀ ਦੀ ਕਿਰਪਾ ਬਣਾਈ ਰੱਖਿਓ। ਉਹ ਕਹਿੰਦਾ ਇਸ ਤਰ੍ਹਾਂ ਮੈਂ 2 ਮਹੀਨੇ ਲੰਘ ਗਏ, ਮੇਰਾ ਥੋੜ੍ਹਾ ਬਹੁਤਾ ਗੁਜ਼ਾਰਾ ਰੁਮਾਲ ਵੇਚ ਕੇ ਹੁੰਦਾ ਰਿਹਾ ਅਤੇ ਮੈਂ ਇਸੇ ਤਰ੍ਹਾਂ ਰੁਮਾਲ ਵੇਚਦਾ ਰਿਹਾ। ਕਹਿੰਦਾ ਇੱਕ ਦਿਨ ਮੈਂ ਇਸ ਤਰ੍ਹਾਂ ਰੁਮਾਲ ਵੇਚ ਰਿਹਾ ਸੀ ਤਾਂ ਉੱਥੇ ਨਾ 15 ਕੁ ਬੰਦੇ, ਵਿਦੇਸ਼ੀ ਬੰਦੇ ਆਏ ਅਤੇ ਉਹਨਾਂ ਦੇ ਸਾਰਿਆਂ ਦੇ ਸਿਰ ਢਕੇ ਨਹੀਂ ਸੀ ਹੋਏ, ਨੰਗੇ ਸੀਗੇ। ਕਹਿੰਦਾ ਮੈਂ ਉਹਨਾਂ ਦੇ ਅੱਗੇ ਹੋ ਗਿਆ ਅਤੇ ਉਹਨਾਂ ਨੂੰ ਕਿਹਾ ਵੀ ਕਿ ਤੁਸੀਂ ਆਹ ਰੁਮਾਲ ਲੈ ਲਓ ਅਤੇ ਆਪਣੇ ਸਿਰ ਢੱਕ ਲਓ। ਤਾਂ ਉਹ ਕਹਿੰਦੇ ਵੀ ਕਿੰਨੇ ਪੈਸੇ ਇਹਨਾਂ ਰੁਮਾਲਾਂ ਦੇ? ਤਾਂ ਉਹ ਕਹਿੰਦਾ ਵੀ ਜੋ ਤੁਹਾਡਾ ਮਨ ਕਰਦਾ ਉਹੀ ਦੇ ਦਿਓ। ਉਹ ਕਹਿੰਦੇ ਨਹੀਂ, ਤੁਸੀਂ ਸਾਨੂੰ ਦੱਸੋ ਤੁਹਾਡੇ ਇਹਨਾਂ ਰੁਮਾਲਾਂ ਦੇ, ਸਾਨੂੰ 15 ਰੁਮਾਲ ਚਾਹੀਦੇ ਆ ਅਤੇ ਤੁਸੀਂ ਦੱਸੋ ਇਹਨਾਂ ਦੇ ਕਿੰਨੇ ਪੈਸੇ ਨੇ। ਤਾਂ ਉਹ ਕਹਿੰਦਾ ਵੀ ਨਹੀਂ, ਮੈਂ ਇਹ ਨਹੀਂ ਦੱਸ ਸਕਦਾ। ਅਤੇ ਇਸ ਤਰ੍ਹਾਂ ਉਹ ਵੀਰ ਨੇ ਉਹਨਾਂ ਨੂੰ ਦੱਸਿਆ ਨਹੀਂ ਕਿ ਕਿੰਨੇ ਪੈਸੇ ਆ। ਉਹਨਾਂ ਨੇ ਕੀ ਕੀਤਾ, ਉਸਦੇ ਹੱਥ ਵਿੱਚ ਪੈਸੇ ਫੜਾਏ ਅਤੇ ਰੁਮਾਲ ਲਏ ਅਤੇ ਆਪਣੇ ਸਿਰ 'ਤੇ ਰੁਮਾਲ ਬੰਨ੍ਹ ਕੇ ਉਹ ਮੱਥਾ ਟੇਕਣ ਚਲੇ ਗਏ। ਉਸ ਤੋਂ ਬਾਅਦ ਉਹ ਵੀਰ ਨੇ ਜਦੋਂ ਥੋੜ੍ਹੇ ਟਾਈਮ ਬਾਅਦ ਦੇਖਿਆ, ਉਹਨਾਂ ਪੈਸਿਆਂ ਨੂੰ ਗਿਣਤੀ ਕੀਤੀ ਕਿ ਪੈਸੇ ਕਿੰਨੇ ਨੇ। ਜਦ ਉਸਨੇ ਉਹਨਾਂ ਪੈਸਿਆਂ ਦੀ ਗਿਣਤੀ ਕੀਤੀ, ਉਹ ਹੈਰਾਨ ਰਹਿ ਗਿਆ ਵੀ ਇੰਨੇ ਜ਼ਿਆਦਾ। ਉਹ ਪੈਸੇ 8000 ਰੁਪਈਆ ਸੀ। ਉਹ ਕਹਿੰਦਾ ਕਿ 15 ਰੁਮਾਲਾਂ ਦਾ 8000 ਰੁਪਈਆ। ਇਸ ਤਰ੍ਹਾਂ ਦੇਖ ਕੇ ਉਹ ਹੈਰਾਨ ਰਹਿ ਗਿਆ। ਉਹਨੇ ਉਹਨਾਂ ਨੂੰ ਲੱਭਿਆ, ਸਾਰੇ ਪਾਸੇ ਦੇਖਿਆ, ਪੁੱਛਿਆ ਆਲੇ ਦੁਆਲੇ ਕਿ ਉਹ ਬੰਦੇ ਕਿੱਥੇ ਗਏ, ਉਹਨੂੰ ਕਿਤੇ ਨਹੀਂ ਲੱਭੇ ਹੈਗੇ। ਅਤੇ ਇਸ ਤਰ੍ਹਾਂ ਉਹ ਆਪਣੇ ਮੱਥਾ ਟੇਕਿਆ ਉਹਨੇ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਤੇ ਘਰ ਨੂੰ ਚਲਿਆ ਗਿਆ। ਇਸ ਤਰ੍ਹਾਂ ਕਰਦੇ ਕਰਦੇ ਉਹਨੇ ਇਸ ਤਰ੍ਹਾਂ ਉਹ ਆਪਣਾ ਜਿੱਦਾਂ ਕੰਮ ਇਸੇ ਤਰ੍ਹਾਂ ਕਰਦਾ ਰਿਹਾ। ਇੱਕ ਦਿਨ ਉਹਨੇ ਗੁਰੂ ਮਹਾਰਾਜ ਧੰਨ ਧੰਨ ਬਾਬਾ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਦੇ ਚਰਨਾਂ ਦੇ ਵਿੱਚ ਜਾ ਕੇ ਅਰਦਾਸ ਕੀਤੀ। ਕਹਿੰਦਾ ਬਾਬਾ ਜੀ, ਤੁਹਾਡੀ ਕਿਰਪਾ ਦੇ ਨਾਲ ਮੇਰਾ ਕੰਮ ਵੀ ਚੱਲ ਪਿਆ, ਮੇਰਾ ਵਧੀਆ ਕੰਮ ਚੱਲ ਪਿਆ, ਪਰ ਮੈਂ ਹੁਣ ਚਾਹੁੰਦਾ ਕਿ ਮੇਰੇ ਘਰ ਦੀ ਛੱਤ ਵੀ ਪੱਕੀ ਹੋ ਜਾਵੇ, ਕਿਉਂਕਿ ਮੇਰੇ ਛੋਟੇ ਛੋਟੇ ਬੱਚੇ ਨੇ, ਅਗਰ ਬਾਰਿਸ਼ ਆ ਗਈ, ਮੀਂਹ ਹਨੇਰੀ ਆ ਗਿਆ ਤਾਂ ਕਿਤੇ ਮੇਰੀ ਛੱਤ ਨਾ ਘਰ ਦੀ ਡਿੱਗ ਪਵੇ। ਮੇਰੇ 'ਤੇ ਕਿਰਪਾ ਕਰੋ ਬਾਬਾ ਜੀ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਆਪਣੇ ਖਜ਼ਾਨੇ ਦੀ ਚਾਬੀ ਤਾਂ ਤੁਹਾਡੇ ਹੱਥ ਦਿੱਤੀ ਆ, ਤੁਸੀਂ ਮੇਰੇ 'ਤੇ ਕਿਰਪਾ ਕਰੋ, ਮੇਰਾ ਮਕਾਨ ਪੱਕਾ ਬਣ ਜਾਵੇ। ਇਸ ਤਰ੍ਹਾਂ ਉਹ ਅਰਦਾਸ ਕਰਕੇ ਘਰ ਚਲਿਆ ਗਿਆ। ਇਸ ਤਰ੍ਹਾਂ ਉਹਨੂੰ ਹਜੇ ਅਰਦਾਸ ਕੀਤੀ ਨੂੰ 2 ਦਿਨ ਹੀ ਹੋਏ ਸੀਗੇ।
2 ਦਿਨਾਂ ਬਾਅਦ ਹੀ ਉਹਨੂੰ ਉਹਦੇ ਦੋਸਤ ਦਾ ਫੋਨ ਆਉਂਦਾ, ਜਿਹਨੂੰ ਕਿ ਉਹ ਬਹੁਤ ਸਾਲਾਂ ਤੋਂ ਮਿਲਿਆ ਵੀ ਨਹੀਂ ਸੀ। ਜਦੋਂ ਉਹਨੇ ਫੋਨ ਕੀਤਾ, ਉਹ ਵੀਰ ਕਹਿੰਦਾ, ਮੈਂ ਅੱਗੋਂ ਪੁੱਛਿਆ ਕਿ ਤੁਸੀਂ ਕੌਣ ਬੋਲਦੇ ਹੋ, ਮੈਂ ਤਾਂ ਤੁਹਾਨੂੰ ਜਾਣਦਾ ਵੀ ਨਹੀਂ। ਤਾਂ ਉਹ ਬੋਲਿਆ ਕਿ ਤੂੰ ਮੈਨੂੰ ਜਾਣਦਾ, ਮੈਂ ਤੇਰੇ ਬਚਪਨ ਦਾ ਦੋਸਤ ਹਾਂ, ਮੈਨੂੰ ਮਾਫ ਕਰ ਦੇ, ਇੰਨੇ ਸਾਲ ਹੋ ਗਏ ਆਪਾਂ ਕਦੇ ਗੱਲਬਾਤ ਨਹੀਂ ਕੀਤੀ, ਤੇ ਮੈਨੂੰ ਕਿਸੇ ਤੋਂ ਪਤਾ ਲੱਗਿਆ ਕਿ ਤੇਰਾ ਮਕਾਨ ਕੱਚਾ, ਤੂੰ ਉਹਨੂੰ ਪੱਕਾ ਬਣਾਉਣਾ ਚਾਹੁੰਦਾ, ਇਸ ਕਰਕੇ ਮੈਂ ਤੈਨੂੰ ਫੋਨ ਕੀਤਾ ਵੀ ਤੂੰ ਮੈਨੂੰ ਆਪਣਾ ਅਕਾਊਂਟ ਨੰਬਰ ਸੈਂਡ ਕਰ, ਮੈਂ ਤੈਨੂੰ ਪੈਸੇ ਭੇਜਦਾ। ਉਹ ਵੀਰ ਕਹਿੰਦਾ, ਮੈਂ ਕਿਹਾ ਵੀ ਇਸ ਤਰ੍ਹਾਂ ਕਿੱਦਾਂ ਹੋ ਸਕਦੀ ਆ ਵੀ ਮੈਂ ਤੇਥੋਂ ਪੈਸੇ ਮੰਗਾ ਲਵਾਂ। ਤਾਂ ਉਹ ਕਹਿੰਦਾ, ਨਹੀਂ, ਅਸੀਂ ਸਾਰੇ ਫਰੈਂਡ ਮਿਲ ਕੇ ਇੱਕ ਸੰਸਥਾ ਚਲਾ ਰਹੇ ਹਾਂ ਜੋ ਕਿ ਲੋੜਵੰਦਾਂ ਨੂੰ ਮਕਾਨ ਬਣਾ ਕੇ ਦਿੰਦੇ ਆ। ਉਹ ਕਹਿੰਦਾ, ਮੈਂ ਇਸ ਕਰਕੇ ਤੇਰੀ ਮਦਦ ਕਰ ਰਿਹਾ। ਇਸ ਤਰ੍ਹਾਂ ਉਹ ਕਹਿੰਦਾ, ਉਹ ਵੀਰ ਨੇ ਦੱਸਿਆ ਕਿ ਮੈਨੂੰ ਮੇਰੇ ਦੋਸਤ ਨੇ ਪੱਕਾ ਮਕਾਨ ਬਣਾ ਕੇ ਦਿੱਤਾ, ਜੋ ਕਿ ਅੱਜ ਦੇ ਟਾਈਮ ਦੇ ਵਿੱਚ ਬਣਾਉਣਾ ਬਹੁਤ ਔਖਾ। ਉਹ ਕਹਿੰਦਾ, ਇਹ ਸਾਰੀ ਕਿਰਪਾ ਧੰਨ ਧੰਨ ਬਾਬਾ ਸਿੰਘ ਸ਼ਹੀਦ ਮਹਾਰਾਜ ਜੀ ਦੀ ਕਿਰਪਾ ਦੇ ਨਾਲ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਹੋਈ ਆ। ਇਹ ਚਮਤਕਾਰ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ ਕੇ ਜਿਹੜੀ ਮੈਂ ਅਰਦਾਸ ਕੀਤੀ ਆ ਨਾ, ਉਹ ਕਿਰਪਾ ਹੋਈ ਆ। ਉਹ ਵੀਰ ਕਹਿੰਦਾ, ਅੱਜ ਮੇਰੀ ਇੱਥੇ ਰੁਮਾਲ ਵੇਚਣ ਦੀ, ਰੁਮਾਲਾ ਸਾਹਿਬ ਦੀ ਮੇਰੀ ਆਪਣੀ ਦੁਕਾਨ ਆ, ਜੋ ਕਿ ਮੈਨੂੰ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਮਿਲੀ ਆ। ਦੇਖੋ ਜੀ, ਉਸ ਵੀਰ ਉੱਤੇ ਇੰਨੀ ਕਿਰਪਾ ਹੋਈ ਤੇ ਤੁਹਾਡੇ ਤੇ ਕਿਉਂ ਨਹੀਂ ਹੋਊਗੀ? ਤੁਸੀਂ ਉਹਨਾਂ ਨੂੰ ਮੰਨ ਕੇ ਤੇ ਦੇਖੋ, ਉਹਨਾਂ ਸਿੰਘਾਂ ਸ਼ਹੀਦਾਂ ਦਾ ਨਾਂ ਲੈ ਕੇ ਤੇ ਦੇਖੋ, ਤੁਹਾਡੇ ਸਾਰੇ ਕੰਮ ਸਵਰ ਜਾਣਗੇ। ਕਈ ਲੋਕਾਂ ਦੀਆਂ ਤਾਂ ਇੱਦਾਂ ਦੀਆਂ ਵੀ ਅਸੀਂ ਉੱਥੇ ਗੱਲਾਂ ਸੁਣੀਆਂ ਨੇ, ਜਿਨ੍ਹਾਂ ਨੇ ਇੱਕੋ ਵਾਰ ਚੁਪਹਿਰਾ ਸਾਹਿਬ ਕੀਤਾ ਤੇ ਦੂਜੀ ਵਾਰ ਉਹਨਾਂ ਨੂੰ ਅਰਦਾਸ ਕਰਨ ਦੀ ਵੀ ਲੋੜ ਨਹੀਂ ਪਈ। ਬਾਬਾ ਜੀ ਨੇ ਇੱਦਾਂ ਇੱਦਾਂ ਕੰਮ ਸਵਾਰੇ ਜੋ ਕਿ ਉਹਨਾਂ ਦੇ ਸਾਲਾਂ ਤੋਂ ਕੰਮ ਅੜੇ ਹੋਏ ਸੀ, ਜਿਹੜੇ ਕੰਮ ਉਹ ਸੋਚ ਵੀ ਨਹੀਂ ਸੀ ਸਕਦੇ ਕਿ ਹੋ ਸਕਦੇ ਨੇ। ਤਾਂ ਧੰਨ ਧੰਨ ਬਾਬਾ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਨੇ ਇਹੋ ਜਿਹੀ ਮਿਹਰ ਕੀਤੀ ਕਿ ਉਹਨਾਂ ਦੇ ਸਾਰੇ ਅੜੇ ਹੋਏ ਕੰਮ ਹੋ ਗਏ। ਤੁਸੀਂ ਯਕੀਨ ਕਰਕੇ ਜਾਣਿਓ, ਵਿਸ਼ਵਾਸ ਕਰਿਓ, ਅਗਰ ਤੁਸੀਂ ਵੀ ਧੰਨ ਧੰਨ ਬਾਬਾ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ ਕੇ ਅਰਦਾਸ ਬੇਨਤੀ ਕਰੋਗੇ, ਉਹਨਾਂ ਦੇ ਦੱਸੇ ਹੋਏ ਰਾਹ 'ਤੇ ਚੱਲੋਗੇ, ਚੁਪਹਿਰਾ ਸਾਹਿਬ ਦਾ ਪਾਠ ਕਰੋਗੇ, ਨਿਤਨੇਮ ਕਰੋਗੇ, ਤਾਂ ਤੁਹਾਡੇ ਵੀ ਸਾਰੇ ਦੁੱਖ ਘੱਟ ਹੋ ਜਾਣਗੇ। ਜਿਹੜੀਆਂ ਚੀਜ਼ਾਂ, ਜਿਹੜੇ ਕੰਮ ਤੁਹਾਡੇ ਪੈਸੇ ਦੀ ਵਜ੍ਹਾ ਨਾਲ ਰੁਕੇ ਹੋਏ ਆ, ਉਹ ਕੰਮ ਵੀ ਤੁਹਾਡੇ ਬਣ ਜਾਣਗੇ। ਤੁਸੀਂ ਉਹਨਾਂ ਤੇ ਇੱਕ ਵਾਰੀ ਵਿਸ਼ਵਾਸ ਕਰਕੇ ਤੇ ਦੇਖੋ। ਮੈਂ ਤੇ ਤੁਹਾਨੂੰ ਇਹੀ ਸਾਰਿਆਂ ਨੂੰ ਅਰਦਾਸ ਬੇਨਤੀ ਕਰਦੀ ਹਾਂ, ਮੇਰੇ ਵੱਲੋਂ ਤਾਂ ਇਹੀ ਬੇਨਤੀ ਆ ਕਿ ਬਾਬਾ ਜੀ ਜਿਹੜੇ ਭੁੱਲੇ ਵਿਸਰੇ ਹੋਏ ਨੇ, ਜਿਨ੍ਹਾਂ ਦੇ ਕੰਮ ਨਹੀਂ ਸਿਵਰਦੇ, ਉਹਨਾਂ ਦੇ ਵੀ ਸਾਰਿਆਂ ਦੇ ਕੰਮ ਸਵਾਰੇ, ਉਹਨਾਂ ਨੂੰ ਆਪਣੇ ਲੜ ਲਾਇਓ ਤਾਂ ਕਿ ਉਹਨਾਂ ਘਰ ਪਰਿਵਾਰਾਂ ਦੇ ਵਿੱਚ ਵੀ ਖੁਸ਼ੀਆਂ ਤੇ ਖੇੜੇ ਮਹਿਕਣ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਧੰਨ ਧੰਨ ਬਾਬਾ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਤੁਹਾਡੇ ਸਾਰਿਆਂ ਤੇ ਆਪਣੀ ਕਿਰਪਾ ਮਿਹਰ ਬਣਾਈ ਰੱਖਣ ਜੀ।